ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ, ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ, ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ, ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ, ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ, ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ, ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ, ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ ਨੂੰ ਦੱਸਣਾ ਹੈ ਕਿ ਪੰਜਾਬ ਕੀ ਹੈ, ਪੰਜਾਬ ਨੂੰ ਕਿਵੇਂ ਪਲਾਟਾਂ ਦੇ ਵਿੱਚ ਤਬਦੀਲ ਕਰ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਗਸਤ 2025 ਬਾਬਾ ਬਕਾਲਾ ਜਿੱਥੇ ਪੰਥਕ ਕਾਨਫਰੰਸ ਹੈ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਪੰਜਾਬ ਦੀ ਜੋ ਜ਼ਮੀਨ ਤੇ ਕਬਜ਼ਾ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਜ਼ੁਲਮ ਕਰ ਰਹੀ ਹੈ, ਉਹਨੂੰ ਜਵਾਬ ਦੇਣ ਦੇ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਿੱਲੀ